ਮਾਨਯੋਗ ਡੀ.ਐਸ.ਪੀ ਪੰਜਾਬ ਸਾਹਿਬ ਵੱਲੋਂ ਮਾੜੇ ਅਨਸਰ ਖਿਲਾਫ ਚਲਾਈ ਮੇਨੂੰ ਤੇ ਤਹਿਤ ਐਸ.ਐਸ.ਪੀ ਮੱਗਾ ਸ਼੍ਰੀ ਅਜੇ ਗਾਂਧੀ ਆਈ.ਪੀ.ਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਬ-ਡਿਵੀਜ਼ਨ ਧਰਮਕੋਟ ਦੇ ਵਿੱਚ ਐਸ.ਟੀ.ਫੋ ਧਰਮਕੋਟ ਦੀ ਟੀਮ ਨੂੰ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਜਿਹੜੇ ਤਿੰਨ ਦੋਸ਼ੀਆਂ ਨੂੰ ਚੋਰੀ ਦੇ ਮੋਟਰਸਾਈਕਲ ਨਾਲ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲ ਇੱਕ ਘਟਾਉਣਾ ਪਿਸਤਲ ਤੇ ਇੱਕ ਬਿਨਾ ਨੰਬਰ ਦੀ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਗਿਆ ਜਿਸ ਵਿੱਚ ਐਫ.ਆਰ ਨੰਬਰ ਜਿਹੜੀ 252/25 111 ਜਿਮਨ 2 304 ਜੀਮਨ 2 303 ਜੀਮਨ 2 ਜਿਹੜੀ ਦਰਜ ਕੀਤੀ ਗਈ ਜਿਹੜੇ ਤਿੰਨ ਦੋਸ਼ੀ ਨੇ ਇੱਕ ਲਖਵਿੰਦਰ ਉਸ ਲੱਖਾ ਤੇ ਦੂਜਾ ਜਿਹੜਾ ਬਲਵੀਰ ਉਰਫ ਗੱਗਾ ਤੇ ਤੀਜੇ ਦਾ ਨਾਮ ਟਿੱਟੂ ਆ ਇਹਨਾਂ ਦੇ ਪਹਿਲਾਂ ਵੀ ਚਾਰ ਚਾਰ ਪੰਜ ਪੰਜ ਮਕਦਮੇ ਦਰਜ ਨੇ ਜਿਸ ਸੰਬੰਧ ਵਿੱਚ ਜਦੋਂ ਦਰਾਨੀ ਪੁੱਛ ਗਏ ਸੇ ਇਹਨਾਂ ਨੂੰ ਸਖਤੀ ਨਾਲ ਪੁੱਛਿਆ ਗਿਆ ਤੇ ਇਹਨਾਂ ਇੱਕ 16 ਤਰੀਕ ਦੀ ਦਰਮਿਆਨੀ ਰਾਤ ਕੋਟੀਸੇ ਖਾਂਗ ਰੋਟੀ ਰੋਡ ਤੇ ਇੱਕ ਲੁੱਟਖੋ ਕੀਤੀ ਸੀ ਕਿਸੇ ਦੇ ਘਰ ਵਿੱਚ ਵੜ ਕੇ ਜਿਸ ਸੰਬੰਧ ਵਿੱਚ ਉਹ ਵੀ ਸਾਡੀ ਅਸੀਂ ਟ੍ਰੇਸ ਕੀਤੀ ਆ ਜਿਸ ਸੰਬੰਧ ਵਿੱਚ ਮਕਦਮਾ ਨੰਬਰ 188 ਬਟਾ 25 ਅੰਡਰ ਸੈਕਸ਼ਨ 333 ਜੀਮਨਸ਼ੇਰ 309 ਜੀਮਨ ਚਾਰ ਜਿਹੜਾ ਦਰਜ ਸੀ ਉਸ ਸਬੰਧ ਵਿੱਚ ਇਹਨਾਂ ਨੇ ਜਿਹੜਾ 4 ਟੋਲੇ ਸੋਨਾ ਤੇ ਇੱਕ ਮੋਬਾਈਲ ਜਿਹੜਾ ਸੀ ਉਸ ਘਰ ਵਿੱਚ ਜਿਹੜਾ ਖੋਹ ਕੀਤਾ ਸੀ ਘਰ ਵਿੱਚ ਵੜ ਕੇ ਇਸ ਸਬੰਧ ਵਿੱਚ ਹੁਣ ਇਹਨਾਂ ਨੂੰ ਤਿੰਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਅੱਗੇ ਫਰਦਰ ਜਿਹੜੀ ਕਸ਼ਿਸ਼ ਕੀਤੀ ਜਾਓਗੇ ਜਿਹੜੇ ਇਸ ਵਿੱਚ ਹੋਰ ਵੀ ਦੋਸ਼ੀਨ ਬੰਦੋ ਨੇ ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ